ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੀ ਅੱਜ ਵਾਲੀ ਵੀਡੀਓ ਆ, ਇਹ ਹੈਗੀ ਫੀਡ ਦੇ ਉੱਪਰ। ਬਹੁਤ ਸਾਰੇ ਤੁਸੀਂ ਸੁਣਿਆ ਹੋਣਾ ਵੀ ਘੋੜਿਆਂ ਨੂੰ ਕਣਕ ਨਹੀਂ ਪਾਉਣੀ ਚਾਹੀਦੀ, ਘੋੜਿਆਂ ਨੂੰ ਮੱਕੀ ਨਹੀਂ ਪਾਉਣੀ ਚਾਹੀਦੀ। ਇਹ ਸਾਰੇ ਡਾਊਟ ਤੁਹਾਡੇ ਅੱਜ ਕਲੀਅਰ ਹੋਣਗੇ, ਤਾਂ ਵੀਡੀਓ 'ਚ ਬਣੇ ਰਹੋ। ਦੇਖੋ, ਕੋਈ ਵੀ ਗ੍ਰੇਨ, ਚਾਹੇ ਉਹ ਕਣਕ ਆ, ਚਾਹੇ ਉਹ ਮੱਕੀ ਆ, ਚਾਹੇ ਉਹ ਜੌਂ ਆ, ਚਾਹੇ ਛੋਲੇ ਨੇ, ਗਲਤ ਤਰੀਕੇ ਨਾਲ ਪਿਆ ਹੋਇਆ ਉਹ ਲੈਮੀਨਾਈਟਸ ਕਰੂਗਾ। ਇਹ ਚੀਜ਼ ਧਿਆਨ 'ਚ ਰੱਖਿਓ। ਤੇ ਦੂਸਰੀ ਚੀਜ਼, ਸਹੀ ਕੁਆਂਟਿਟੀ ਦੇ ਵਿੱਚ ਤੁਸੀਂ ਕਣਕ ਆ ਜਿਹੜੀ, ਕਣਕ ਬਹੁਤ ਜ਼ਿਆਦਾ ਵਧੀਆ ਗ੍ਰੇਨ ਆ, ਮਤਲਬ ਹਾਈ ਕੁਆਲਿਟੀ ਦਾ ਗ੍ਰੇਨ ਆ। ਇਹ ਹਿਊਮਨ ਕੰਜੰਪਸ਼ਨ ਲਈ ਵਰਤਿਆ ਜਾਂਦਾ, ਇਸ ਕਰਕੇ ਜਾਨਵਰਾਂ ਦੇ ਵਿੱਚ ਰੈਕਮੈਂਡਡ ਨਹੀਂ। ਪਰ ਮੇਨਲੀ ਮੈਂ ਦੱਸਦਾ, Punjab ਦੇ ਵਿੱਚ ਜ਼ਿਆਦਾਤਰ ਖੇਤੀ ਹੈ ਜਿਹੜੀ ਕਣਕ, ਜੀਰੀ ਜਾਣੀ ਝੋਨਾ ਕਹਿੰਦੇ ਜਿਹਨੂੰ, ਮੱਕੀ ਤੇ ਜੌਂ ਦੀ ਹੁੰਦੀ ਆ। ਤੁਸੀਂ ਸਾਰੇ ਗ੍ਰੇਨ ਬੇਫਿਕਰ ਹੋ ਕੇ ਪਾ ਸਕਦੇ ਹੋ, ਪਰ ਪਾਉਣੇ ਕਿਵੇਂ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੀ ਘੋੜਿਆਂ ਨੂੰ ਗ੍ਰੇਨ ਆ, ਮੰਨ ਕੇ ਚਲੋ ਪ੍ਰੋਟੀਨ ਆ, ਉਹ 11 ਤੋਂ ਲੈ ਕੇ 16% ਤੱਕ ਚਾਹੀਦੀ ਆ ਅਕੋਰਡਿੰਗ ਟੂ ਵਰਕ ਨੀਡ। ਤੇ ਜਿਹੜੀ ਫਾਈਬਰ ਆ, ਜਿਹੜੀ ਗ੍ਰੇਨ ਦੇ ਵਿੱਚੋਂ ਮਿਲਣੀ ਚਾਹੀਦੀ ਆ, ਉਹ 5% ਚਾਹੀਦੀ ਆ। ਤੇ ਜਿਹੜੀ ਫੈਟ ਆ, ਜਿਹੜੀ ਫੀਡ ਦੇ ਵਿੱਚੋਂ ਮਿਲਣੀ ਆ, ਉਹ ਸਿਰਫ ਤੇ ਸਿਰਫ 3% ਚਾਹੀਦੀ ਆ। ਫਿਰ ਹੁਣ ਤੁਸੀਂ ਫਾਰਮੂਲਾ ਨੋਟ ਕਰ ਲਓ, ਅੱਗੇ ਮਾਰਚ ਦੇ ਵਿੱਚ ਸ਼ੁਰੂ ਹੋ ਜਾਊਗਾ। ਜਿਹੜੀ ਮਤਲਬ ਗ੍ਰੇਨ ਨੇ ਉਹ 45% ਲੈਣੇ ਨੇ, ਜਿਹਦੇ ਵਿੱਚ ਤੁਸੀਂ 15 ਕਿਲੋ ਕਣਕ ਵਰਤ ਸਕਦੇ ਹੋ, 15 ਕਿਲੋ ਛੋਲੇ ਵਰਤ ਸਕਦੇ ਹੋ ਤੇ 15 ਕਿਲੋ ਮਤਲਬ ਜੌਂ ਤੇ ਬਾਜਰਾ ਰਲਾ ਕੇ ਵਰਤ ਸਕਦੇ ਹੋ, ਕਿਉਂਕਿ ਨਾ ਤਾਂ ਹਲੇ ਬਹੁਤੀ ਜ਼ਿਆਦਾ ਗਰਮੀ ਹੋਣੀ ਆ, ਨਾ ਬਹੁਤੀ ਜ਼ਿਆਦਾ ਸਰਦੀ। 30 ਤੋਂ 35% ਜਿਹੜੀ ਜਵੀ ਆ ਉਹ ਲੈਣੀ ਆ ਤੁਸੀਂ। 15 ਕਿਲੋ ਜਿਹੜਾ ਮੇਨ ਸੋਰਸ ਆਫ ਪ੍ਰੋਟੀਨ ਆ ਉਹ ਹੈਗਾ ਸੋਇਆ DOC, soybean ਦੀ ਖਲ, ਉਹ ਲੈਣੀ ਆ। ਤੇ 1 ਕਿਲੋ ਨਮਕ ਲੈਣਾ। 3 ਤੋਂ ਲੈ ਕੇ 5 ਕਿਲੋ ਤੱਕ ਤੁਸੀਂ ਸੀਰਾ ਪਾ ਸਕਦੇ ਹੋ, ਠੀਕ ਹੈ। ਜੇ ਤੁਸੀਂ ਨਮਕ ਖੁਰਲੀ ਦੇ ਵਿੱਚ ਨਮਕ ਨਹੀਂ ਰੱਖਦੇ, ਫਿਰ ਤੁਸੀਂ 3 ਕਿਲੋ ਨਮਕ, 3 ਕਿਲੋ ਸੀਰਾ ਪਾ ਸਕਦੇ ਹੋ। ਇੱਕ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ ਜਿਹੜਾ ਮਿੱਠਾ ਸੋਡਾ, ਜਿਹੜਾ ਟੌਕਸੀਸਿਟੀ ਤੋਂ ਬਚਾਉਂਦਾ, ਤੇ 1 ਕਿਲੋ ਮਿੱਠਾ ਸੋਡਾ ਪਾਉਣਾ ਜਿਹੜਾ ਡਾਈਜੈਸ਼ਨ ਇੰਪਰੂਵ ਕਰਦਾ, ਤੇ 200 ਗ੍ਰਾਮ ਟੌਕਸਿਕ ਬਾਈਂਡਰ ਪਾਉਣਾ। ਇਹ ਸਾਰਾ ਫਾਰਮੂਲਾ 1 ਕੁਇੰਟਲ ਦਾ, ਜਿਹੜਾ ਵਧੂ ਘਟੂਗਾ ਕਿਲੋ 2 ਕਿਲੋ ਜਮੀ ਦੇ ਵਿੱਚ ਤੁਸੀਂ ਐਡਜਸਟ ਕਰ ਸਕਦੇ ਹੋ। ਤੇ ਮੈਂ ਹੁਣ ਤੁਹਾਨੂੰ ਫੇਰ ਦੱਸ ਦਿੰਦਾ, ਜਿਹੜਾ ਵੀ ਗ੍ਰੇਨ ਗਲਤ ਤਰੀਕੇ ਨਾਲ ਪਊਗਾ, ਕਣਕ ਦੇ ਵਿੱਚ ਕੋਈ ਡਿਟੀਰੀਓਰੇਸ਼ਨ ਫੈਕਟਰ ਨਹੀਂ ਹੁੰਦਾ, ਨਾ ਹੀ ਜੌਆਂ ਦੇ ਵਿੱਚ। ਤੁਸੀਂ ਘੋੜਿਆਂ ਨੂੰ ਬੇਝਿਜਕ ਪਾ ਸਕਦੇ ਹੋ, ਬਟ ਤਰੀਕਾ ਸਹੀ ਹੋਣਾ ਚਾਹੀਦਾ ਤੇ ਮਾਤਰਾ ਫੀਡ ਦੀ ਸਹੀ ਪੈਣੀ ਚਾਹੀਦੀ ਹੈ। ਫੀਡ ਦੀ ਮਾਤਰਾ ਕਿੰਨੀ ਪੈਂਦੀ ਹੈ? 1 ਕੁਆਂਟਲ ਦੇ ਉੱਤੇ ਸਾਰੇ ਦਿਨ 'ਚ 1 ਕਿਲੋ। ਜੇ ਤੁਹਾਡਾ 5 ਕੁਆਂਟਲ ਦਾ ਘੋੜਾ ਤਾਂ ਤਿੰਨ ਵਾਰੀ 'ਚ ਕਰਕੇ ਉਹਨੂੰ 5 ਕਿਲੋ ਦਿਓ। ਇੱਕ ਕਦੇ ਵੀ ਡਾਈਟ ਨੂੰ ਸਡਨ ਚੇਂਜ ਨਹੀਂ ਕਰਨਾ। ਜਿਵੇਂ ਤੁਸੀਂ ਡਾਈਟ ਦੇ ਰਹੇ ਹੋ, ਇਹ ਨਾ ਹੋਵੇ ਵੀ ਅੱਜ ਕੁਝ ਹੋਰ ਪਾਇਆ, ਕੱਲ੍ਹ ਕੁਝ ਹੋਰ ਪਾਇਆ, ਫਿਰ ਕੀ ਆ ਇਹਦੀ ਮਤਲਬ ਸਾਰੀ ਡਾਈਜੈਸ਼ਨ ਵਾਲੀ ਵੀਡੀਓ ਵੀ ਬਣਾਵਾਂਗੇ। ਜਿਹੜਾ ਛੋਟਾ ਮੋਟਾ ਸਟੂਡੀਓ ਹੋ ਗਿਆ ਆਪਣਾ ਤਿਆਰ, ਜਿੰਨਾ ਕੁ ਦੀ ਆਪਾਂ ਨੂੰ ਜ਼ਰੂਰਤ ਆ। ਹੁਣ ਤੁਹਾਡੇ ਨਾਲ ਰੈਗੂਲਰ ਮੈਂ ਵੀਡੀਓ ਦੇ ਵਿੱਚ ਬਣਿਆ ਰਹੂੰਗਾ, ਠੀਕ ਆ। ਉਹ ਆਪਾਂ ਸਾਰਾ ਡਾਈਜੈਸ਼ਨ ਦੇ ਵਿੱਚ ਕਲੀਅਰ ਕਰ ਲਾਂਗੇ ਵੀ ਲੈਮੀਨਾਈਟਸ ਕਿਵੇਂ ਆਉਂਦਾ ਘੋੜੇ ਨੂੰ, ਠੀਕ ਆ ਦੋਸਤੋ। ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਦੋਸਤੋ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ।